ਲੁਧਿਆਣਾ ਭਗਵਾਨ ਜਗਨਨਾਥ ਰਥ ਯਾਤਰਾ ਵਿੱਚ ਪਹੁੰਚੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਤੇ ਹੋਏ ਹਮਲੇ ਦੀ ਸਖਤ ਨਿੰਦਿਆ ਕੀਤੀ ਹੈ ਉਹਨਾਂ ਪੰਜਾਬ ਦੀ ਮਾਨ ਸਰਕਾਰ ਦੀ ਕਾਰਜਸ਼ੈਲੀ ਤੇ ਵੀ ਸਵਾਲ ਉਠਾਏ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਆਪ ਸਰਕਾਰ ਵਿੱਚ ਲੋਕ ਸੁਰੱਖਿਅਤ ਨਹੀਂ ਹਨ ਜਦ ਕਿ ਅਫਸਰ ਸ਼ਾਹੀ ਵੀ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਪਾ ਰਹੀ ਕਿਉਂਕਿ ਮਾਨ ਸਰਕਾਰ ਵੱਲੋਂ ਅਧਿਕਾਰੀਆਂ ਤੇ ਨਿਰਪੱਖ ਜਾਂਚ ਕਰਨ ਦਾ ਦਬਾਅ ਪਾਇਆ ਜਾ ਰਿਹਾ ਹੈ ਪੰਜਾਬ ਵਿੱਚ ਸਰਕਾਰ ਨਾ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਹਾਲਾਤ ਬੱਤੋਂ ਬੱਤਰ ਹੁੰਦੇ ਜਾ ਰਹੇ ਹਨ ਰਵਨੀਤ ਮਿੱਟੂ ਨੇ ਕਿਹਾ ਹੈ ਕਿ ਪੰਜਾਬ ਵਿੱਚ ਜੰਗਲ ਰਾਜ ਵਰਗਾ ਮਾਹੌਲ ਹੈ ਤੇ ਆਮ ਲੋਕੀ ਅਤੇ کاروبਾਰੀ ਸੁਰੱਖਿਅਤ ਨਹੀਂ ਹਨ ਹੈਰਾਨੀ ਦੀ ਗੱਲ ਇਹ ਹੈ ਕਿ ਦਿਨ ਦਿਹਾੜੇ ਹਸਤਾਲ ਦੇ ਬਾਹਰ ਸ਼ਿਵ ਨੇਤਾ ਤੇ ਹੋਇਆ ਕਾਤਲਾਨਾ ਹਮਲਾ ਵੀ ਪੁਲਿਸ ਪ੍ਰਸ਼ਾਸਨ ਦੀ ਕਾਰਜ ਸ਼ੈਲੀ ਦੇ ਕਈ ਤਰ੍ਹਾਂ ਤੇ ਸਵਾਲ ਖੜੇ ਕਰਦਾ ਹੈ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਮਾਮਲੇ ਦੀ ਤੈਅ ਤੱਕ ਪਹੁੰਚ ਕਰਨੀ ਚਾਹੀਦੀ ਹੈ ਅਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਬਿੱਟੂ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਰਾਨ ਪੰਜਾਬ ਦੀ ਹਾਲਤ ਦਿਨੋ ਦਿਨ ਮਾੜੀ ਹੁੰਦੀ ਜਾ ਰਹੀ ਹੈ ਜੋ ਕਿ ਸ਼ਰਮ ਵਾਲੀ ਗੱਲ ਹੈ ਦੇਖੋ ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾ ਅਮੰਗਾਂ ਨਾਲ ਖਿੱਚਦੇ ਖਿੱਚਦੇ ਸਾਹ ਨਾਲ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਹੈ ਤੇ ਇਹਦੇ ਨਾਲ ਕੱਲਾ ਰਸਾਂ ਨਹੀਂ ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ ਇਹ ਯਾਤਰਾ ਜਿਹੜੀ ਜਗਨਨਾਥ ਦੀ ਉਹ ਖੁਸ਼ੀਆਂ ਲੈ ਕੇ ਆਉਂਦੀ ਆ ਨਾਲ-ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੋੜਨਗੇ ਉਹਦੇ ਨਾਲ ਦਿਲ ਵੀ ਖੁੱਲਣਗੇ ਦਿਮਾਗ ਵੀ ਖੁੱਲਣਗੇ ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ ਤੇ ਜਿੱਥੇ-ਜਿੱਥੇ ਜਿਹਦੇ ਜਿੱਤੇ ਤੇ ਕਿਰਪਾ ਬਗਵਾਨ ਰਾਮ ਨਾਲ ਖੜੇ ਹੋਗੇ ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਸਾ ਯੂਪੀ ਛੋਇਆ ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉਥੋਂ ਹੱਥ ਜੋੜਨੇ ਆ ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ ਤੇ ਪਰ ਅੱਜ ਜਿਸ ਚਾਨਾ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ ਜਿਵੇਂ ਹੜ ਆਉਂਦੇ ਆ ਨਾ ਉਹ ਖੁਸ਼ੀਆਂ ਦੇ ਹੜ ਆ ਜਿਹੜੇ ਉਹ ਅੱਜ ਘਰਾਂ ਲੁਧਿਆਣੇ ਚ ਆਉਣਗੇ ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਰੇ ਹੋਰ ਕੀ ਤੋਂ ਮੰਗਣਾ ਰੱਬ ਤੋਂ ਹੀ ਮੰਗਣਾ ਨਾ ਤੇ ਉਹ ਅੱਜ ਮੰਗਾ ਜਿਹੜੀਆਂ ਨੇ ਉਹ ਪ੍ਰਮਾਤਮਾ ਹਰ ਘਰ 'ਚ ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਬਣਦਾ ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ ਕਿਸੇ ਨੂੰ ਆਈਸਕ੍ਰੀਮ ਮਿਲਣੀਆਂ ਹਾਂ ਜੀ ਕਿਸੇ ਨੂੰ ਲੱਡੂ ਮਿਲਣੇ ਆ ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ ਜੀ ਨੇ ਕੀ ਮੰਗਾ ਜਗਨਨਾਥ ਜੀ ਤੋਂ ਦੇਖੋ ਆ ਝੋਲੀ ੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੂੰ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ ਮੈਂ ਵੀ ਇਹੀ ਮੰਗਿਆ ਵੀ ਮੈਨੂੰ ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ ਹੀ ਰੱਬ ਆ ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ ਉਹ ਵੀ ਰੱਬ ਆ ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਣੇ ਤੇ ਚੱਲ ਪਈ ਅਸ਼ੀਰਵਾਦ ਨਾਲ ਚੱਲ ਪਈ ਤੇ ਕੋਈ ਕਮੀ ਨਹੀਂ ਆਪਣੇ ਸ਼ਰੋਵਣੀ ਇਹ ਗੱਲ ਦਲ ਕਹਿੰਦੀ ਹੈ ਕਿ ਕੇਂਦਰੀ ਏਜੰਸੀਆਂ ਜਿਹੜੀਆਂ ਆ ਉਹ ਸਾਨੂੰ ਤੋੜਨਾ ਚਾਹੁੰਦੀਆਂ ਨੇ ਜਿਹੜੇ ਸਾਡੇ ਜੇ ਫਾੜ ਪਏ ਨੇ ਉਹ ਕੇਂਦਰੀ ਏਜੰਸੀਆਂ ਉਹਨੇ ਪਾਏ ਆ ਮੰਦ ਭਾਗਾ ਇਹ ਕਹਿਣਾ ਕੁਝ ਉਹ ਅਲੱਗ ਗੱਲ ਆ ਪਰ ਜਿਹੜਾ ਵੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ ਉਹਦੇ ਵਿੱਚ ਜਿਹੜਾ ਵੀ ਕੁਝ ਹੋ ਰਿਹਾ ਉਹ ਮੰਦ ਭਾਗਾ ਇਹ ਬੜਾ ਮਾੜਾ ਏ ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ ਅਸੀਂ ਹਾਰੇ ਜਾਂ ਜਿੱਤੇ ਜਾਂ ਵੋਟਾਂ ਕਿੰਨੀਆਂ ਪਈਆਂ ਨਹੀਂ ਪਈਆਂ ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ ਬਹੁਤ ਕੁਰਬਾਨੀਆਂ ਦਿੱਤੀਆਂ ਐ ਇਸ ਪਾਰਟੀ ਨੇ ਕਿ ਤਾਂ ਦੇਸ਼ ਆਜ਼ਾਦ ਹੋਇਆ ਖਾਸ ਤੌਰ ਤੇ ਉਦੋਂ ਮਤ ਪੰਜਾਬ ਨੂੰ ਸਿੱਖੀ ਨੂੰ ਪੰਜਾਬੀਆਂ ਨੂੰ ਬੜੀ ਦੇਣ ਤੇ ਉਹ ਦਰੋਹਰ ਜਿਹੜੇ ਅੱਜ ਦੇ ਨੇ ਚਾਹੇ ਕੋਈ ਉਲਟਾ ਕੋਈ ਨਾਲ ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲੀਆਂ ਐ ਇਹ ਤਾਂ ਜਿਹਨਾਂ ਨੂੰ ਬਣਿਆ ਬਣਾਇਆ ਮਿਲੇ ਆ ਥੋੜੀ ਇਹਨੂੰ ਤੋੜ ਦਿਓ ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ ਸਿਆਣੇ ਸਿਆਣੇ ਬੰਦੇ ਨੇ ਮੈਂ ਕੋਈ ਸਲਾਹ ਨਹੀਂ ਦੇ ਸਕਦਾ ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜਿਆ ਨਾ ਉਹਨਾਂ ਬਾਰੇ ਤਾਂ ਸੁਣਿਆ ਨਾ ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ ਦਲ ਨਾ ਬਣੋ ਕੱਲਾ ਅਕਾਲੀ ਬਣੋ ਜੀ ਅੰਮ੍ਰਿਤਪਾਲ ਨੂੰ ਲੈ ਕੇ ਸਰ ਬੜਾ ਵਗਵਾ ਚੱਲ ਰਿਹਾ ਉਹਨਾਂ ਦੀ ਮਾਤਾ ਨੇ ਇੱਕ ਗਵਾ ਦਿੱਤਾ ਔਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇੱਕ ਤੁਸੀਂ ਬਹੁਤ ਪੁਰਾਣੇ ਹੋ ਜੀ ਜਿਹੜਾ ਬੰਦਾ ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸੌਂ ਚੱਕੋ ਉਹਨਾਂ ਨੇ ਸੰਵਿਧਾਨ ਦੀ ਸੌਂ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ ਜਦੋਂ ਦੇਸ਼ ਦੇ ਕਾਨੂੰਨ ਦੀ ਸੌਂ ਚੱਕ ਲਈ ਸੰਵਿਧਾਨ ਦੀ ਸੌਂ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦਿੱਤਾ ਆਪਾਂ ਉਦੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਐ ਐਮਪੀ ਉਹਨਾਂ ਨੇ ਹੋਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ ਉਦੋਂ ਬਾਅਦ ਉਹ ਪਰਸੋਂ ਸੌਂ ਚੱਕ ਕੇ ਗਏ ਨੇ 5 ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਹੈ ਹੁਣ ਘਰ ਚ ਨਾ ਲੜਾਈ ਪਵਾਓ ਮੇਰੀ ਇੱਕ ਨਹੀਂ ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ ਇਹ ਉਹਨਾਂ ਦੇ ਮਾਪੇ ਦੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ ਸ਼੍ਰੀ ਰਾਮ ਜਿਹੜਾ ਅਮਰਿਤਪਾਲ ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ ਤੇ ਇਸ ਕਰਕੇ ਇੱਕ ਬਹੁਤ ਵੱਡੀਆਂ ਸ਼ਰਾਰਤਾਂ ਐ ਜਿਹੜੀਆਂ ਜਿਹੜੇ ਲੋਕ ਅਮਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਕਲੀਅਰ ਅਮਰਿਤਪਾਲ ਨੇ ਸੌਂ ਚੱਕੀ ਆ ਉਹਨਾਂ ਦੇ ਮਾਤਾ ਜੀ ਨੇ ਪਿਤਾ ਜੀ ਨੇ ਬਿਆਨ ਦਿੱਤਾ ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਇਹ ਉਹਨਾਂ ਨੂੰ ਜਾਣਦਾ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅਮਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਿਹਾ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ ਪਾਲ ਬੀਜੇਪੀ ਚ ਰਹਿ ਸਕਦੇ ਨੇ ਜੋ ਨਹੀਂ ਨੇ ਬੀਜੇਪੀ ਨੂੰ ਕੀ ਲੋੜ ਉਹ ਉਹ ਕਿਸੇ ਵੀ ਪਾਰਟੀ ਚ ਰਹਿਣ ਦੇਸ਼ ਦੀ ਗੱਲ ਕਰਨ ਪੰਜਾਬ ਦੀ ਗੱਲ ਕਰਨ ਪੰਜਾਬੀਆਂ ਦੀ ਗੱਲ ਕਰਨ ਸਿੱਖਾਂ ਦੀ ਗੱਲ ਕਰਨ ਬੰਦੀ ਸਿੱਖਾਂ ਨੂੰ ਲੈ ਕੇ ਕੀ ਕਰਨਾ ਚਾਹੋਗੇ ਕੋਈ ਬੰਦੀ ਸਿੱਖਾਂ ਨੂੰ ਲੈ ਕੇ بڑا ਵਿਵਾਦ ਰਿਆ ਰਿਆ ਉਤਪਾਦ ਇਹ ਉਹ ਤਾਂ ਹੁਣ ਗੱਲ ਪੁਰਾਣੀ ਹੋ ਗਈ ਮੈਂ ਤਾਂ ਤੁਹਾਨੂੰ ਪਤਾ ਕਿ ਇਹਨਾਂ ਤੇ ਹਮਲਾ ਹੋਇਆ ਹੈ ਹਾਂਜੀ ਦੇਖੋ ਇਹ ਇਹ ਪੰਜਾਬ ਦਾ ਜਿਹੜਾ ਪੰਜਾਬ ਦੀ ਸਰਕਾਰ ਆ ਬਿਲਕੁਲ ਮਤਲਬ ਐਨ ਲੱਗ ਰਿਹਾ ਵੀ ਉਰੇ ਜੰਗਲ ਰਾਜ ਹੋ ਗਿਆ ਜਿਹਦਾ ਜੀ ਕਰਦਾ ਕੁਛ ਵੀ ਬੋਲਦਾ ਜਿਹਦਾ ਜੀ ਕਰਦਾ ਉਹ ਕਿਸੇ ਤੇ ਹਮਲਾ ਕਰਦਾ ਇੱਥੋਂ ਇਹ ਲੱਗਦਾ ਏ ਵੀ ਸਰਕਾਰ ਨਾ ਦੀ ਕੋਈ ਚੀਜ਼ ਨਹੀਂ ਗਈ ਗੱਲ ਤਾਂ ਇਹ ਏ ਅਸਲੀ ਜਦੋਂ ਜੰਗਲ ਰਾਜ ਹੋਊਗਾ ਵੀ ਜਿਹੜਾ ਵੀ ਸ਼ਿਕਾਰ ਕਿਸਦਾ ਕਰੂਗਾ ਜਿਹੜਾ ਉਹ ਤੋਂ ਤਕੜਾ ਏ ਜਿਹਦੇ ਹੱਥ 'ਚ ਕੁਛ ਹੈਗਾ ਏ ਉਹ ਕਿਸੇ ਨੂੰ ਵੀ ਮਾਰ ਲੂਗਾ ਕਿਸੇ ਨੂੰ ਵੀ ਖਾ ਲੂਗਾ ਉਹ ਹਾਲਾਤ ਉਰੇ ਬਣੇ ਹੋਏ ਆ ਇਸ ਕਰਕੇ ਕਿਤੇ ਨਾ ਕਿਤੇ ਚਲੋ ਮੈਂ ਮੰਨਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ ਪਰ ਕਿਤੇ ਨਾ ਕਿਤੇ ਜਿਹੜੀ ਆਫੀਸਰਸ ਨੇ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੂੰ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕਣੀ ਪਊਗੀ ਮੈਂ ਗਵਰਨਰ ਸਾਹਿਬ ਨੂੰ ਜਿਹੜਾ ਇਹ ਉਹ ਕੱਲ 5 ਵਜੇ ਗਵਰਨਰ ਸਾਹਿਬ ਨੂੰ ਮਿਲ ਰਹੇ ਆ ਇਸ ਕਰਕੇ ਵੀ ਕਿਤੇ ਨਾ ਕਿਤੇ ਇਹਦਾ ਧਿਆਨ ਦਿਓ ਮੈਂ ਇਹ ਨਹੀਂ ਕਹਿੰਦਾ ਫਿਰ ਇਹਨੂੰ ਗਲਤ ਮੱਲੇ ਵੀ ਅਸੀਂ ਨਹੀਂ ਕਹਿੰਦੇ ਗਵਰਨਰ ਰਾਜ ਲਾਉਣਾ ਜਾਂ ਕੋਈ ਕੋਈ ਗੱਲ ਕਰਨਾ ਪਰ ਗਵਰਨਰ ਸਾਹਿਬ ਦੀ ਵੀ ਜ਼ਿੰਮੇਵਾਰੀ ਆ ਗਵਰਨਰ ਸਾਹਿਬ ਸੀਐਮ ਦੇ ਨਾਲ ਗੱਲ ਕਰਨ ਵੀ ਆ ਕਿਉਂ ਹੋ ਰਿਹਾ ਤੇ ਮੈਂ ਵੀ ਆਪਣੇ ਵੱਲੋਂ ਜੋ ਕੋਈ ਇਨਪੁਟ ਜੋ ਸੁਝਾਅ ਹੋਊਗਾ ਮੈਂ ਕੱਲ ਨੂੰ ਗਵਰਨਰ ਸਾਹਿਬ ਨੂੰ ਦਊਗਾ ਵੀ ਇਹ ਉਹ ਭਾਜਪਾ ਦੇ ਉੱਤੇ ਬਲੇਮ ਲਗਾ ਰਹੇ ਨੇ ਆਮਾਦੀ ਪਾਰਟੀ ਉਹ ਕਹਿ ਰਹੇ ਨੇ ਕਿ